ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਜਿਹੜਾ 2016-17 ਤੋਂ ਲੈ ਕੇ 2019-20 ਤੱਕ ਦਾ ਦੌਰ ਸੀ, ਉਹ ਬਹੁਤ ਹੀ ਸੁਨਹਿਰਾ ਦੌਰ ਸੀ। ਇਸ ਦੌਰ ਦੇ ਵਿੱਚ ਆਪਾਂ ਨੇ elly mangat ਦੀ ਸਿੱਧੂ ਮੂਸੇਵਾਲੇ ਨਾਲ ਕੋਲੈਬੋਰੇਸ਼ਨ ਦੇਖੀ ਅਤੇ karan aujla ਦੇ ਨਾਲ ਦੇਖੀ, ਅਤੇ ਇਸੇ ਦੌਰ ਦੇ ਵਿੱਚ karan aujla, Sidhu Moosewala ਤੇ elly mangat ਇੱਕ ਹੀ ਸਟੇਜ ਦੇ ਉੱਤੇ ਖੜ੍ਹੇ ਵੀ ਦਿਖਾਈ ਦਿੱਤੇ। ਹੁਣ ਇੱਕ ਪੋਡਕਾਸਟ ਹੋਇਆ ਹੈ elly mangat ਦਾ, ਜਿਸ ਦੇ ਵਿੱਚ elly mangat ਨੇ ਕਿਹਾ ਹੈ ਵੀ karan aujla ਦਾ ਚੰਡੀਗੜ੍ਹ ਕੰਸਰਟ ਸੀ, ਮੈਂ karan aujla ਤੋਂ ਇਸ ਗੱਲ ਤੋਂ ਨਾਰਾਜ਼ ਹਾਂ ਵੀ ਉਹਨੇ ਮੈਨੂੰ ਨਹੀਂ ਬੁਲਾਇਆ।
ਹੁਣ ਕਰਨ ਦੇ ਸ਼ੋਅ ਹੋਏ ਸੀ ਸਟੇਜ ਤੇ, ਉਹਨੇ ਬੜੇ ਕਲਾਕਾਰ ਚੜ੍ਹੇ। ਉਹ ਕਿਤੇ ਮੈਨੂੰ ਵੀ ਕਹਿ ਸਕਦਾ ਕਿ ਇਹਲੀ ਆ ਜਾ, ਆਪਣੇ ਸਟੇਜ ਤੇ ਆ ਜਾ ਯਾਰ। ਮੈਂ ਕਦੇ ਕੁਝ ਮਾੜਾ ਤਾਂ ਕਰਿਆ ਨਹੀਂ ਉਹਦਾ। ਮੈਂ ਚਾਹੁੰਦਾ ਨਹੀਂ ਕਿ ਉਹ ਮੈਨੂੰ ਕਵੇ, ਪਰ ਮੈਂ ਉਹਦਾ ਗੱਲ ਕਰਦਾ। ਉਹ ਤਾਂ ਮੈਨੂੰ ਬੁਰਾ ਲੱਗਿਆ, ਮੈਂ ਯਾਰ ਚੰਡੀਗੜ੍ਹ ਸ਼ੋਅ ਲਾ ਕੇ ਗਿਆ ਵਾ। ਮੈਂ ਕਿਹਾ ਮੈਨੂੰ ਵੀ ਸੱਦ ਸਕਦਾ ਸੀ ਕਿ ਮੈਂ ਉਹਦਾ ਕੀ ਮਾੜਾ ਕਰਤਾ ਹੈ ਜਾਂ ਸਗਮਾ ਉਹਨੂੰ ਨਾਲ ਰੱਖਿਆ ਯਾਰ, ਮੇਰੇ ਘਰੇ ਰਹਿੰਦਾ ਰਿਹਾ ਉਹ ਬੰਦਾ।
ਅੱਛਾ।
ਐਦਾਂ ਦੀਆਂ ਗੱਲਾਂ ਨੇ, ਹਾਰਟ ਦਾ ਬੰਦਾ ਹੁੰਦਾ ਵਾ, ਨੋ ਡਾਊਟ ਹੁੰਦਾ ਵਾ।
ਸੋ elly mangat ਨੇ ਕਿਹਾ ਵੀ karan aujla ਦਾ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਸੀ, ਮੈਂ ਉੱਦਾਂ ਚਾਹੁੰਦਾ ਨਹੀਂ ਵੀ ਮੈਂ ਖੁਦ ਕਵਾਂ, ਪਰ ਉਹਨੂੰ ਮੈਂ ਆਪਣੇ ਕੋਲ ਰੱਖਿਆ ਆ, ਉਹ ਚਾਹੁੰਦਾ ਤਾਂ ਮੈਨੂੰ ਚੰਡੀਗੜ੍ਹ ਬੁਲਾ ਸਕਦਾ ਸੀ, ਇੱਕ ਰਿਸਪੈਕਟ ਹੀ ਹੁੰਦੀ ਆ। ਇਹ ਕਹਿਣਾ elly mangat ਦਾ। ਕੀ ਕਹਿਣਾ ਚਾਹੋਗੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।